ਖਬਰ ਲੈਂਦੇ ਹਾਂ ਪਟਿਆਲਾ ਤੋਂ, ਜਿੱਥੇ ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਅੰਦੋਲਨ ਦੇ ਨੇਤਾਵਾਂ ਵੱਲੋਂ ਇੱਕ ਮਹੱਤਵਪੂਰਨ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੇ ਵਿੱਚ ਪੀਸੀ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਇੱਕ ਵਾਰ ਫਿਰ ਤੋਂ ਅਕਾਲੀ ਦਲ ਦੇ ਉੱਪਰ ਹਮਲਾ ਬੋਲਦਿਆਂ ਕਿਹਾ ਕਿ ਅਕਾਲੀ ਦਲ ਦੇ ਵੱਲੋਂ ਜਥੇਦਾਰ ਸਾਹਿਬ ਦੇ ਹੁਕਮਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਅੱਜ ਇੱਥੇ ਜਥੇਦਾਰ ਅਕਾਲ ਤਖਤ ਨੇ ਅਕਾਲੀ ਦਲ ਦੀ ਨਵੀਂ ਭਰਤੀ ਲਈ 7 ਮੈਂਬਰੀ ਕਮੇਟੀ ਬਣਾਉਣ ਦੇ ਹੁਕਮ ਦਿੱਤੇ ਹਨ। ਇਸ ਤੇ ਬਾਗੀ ਨੇਤਾਵਾਂ ਨੇ ਕਿਹਾ ਕਿ ਇਹ ਭਰਤੀ ਅਕਾਲੀ ਦਲ ਦੀ ਨਹੀਂ ਬਲਕਿ ਸੁਖਬੀਰ ਦਲ ਦੀ ਹੈ, ਕਿਉਂਕਿ ਉਹਨਾਂ ਨੇ ਬਿਨਾਂ ਕਿਸੇ ਦੀ ਆਗਿਆ ਲਏ ਪ੍ਰਧਾਨ ਨੂੰ ਆਪਣੇ ਆਪ ਹੀ ਨਿਯੁਕਤ ਕਰ ਦਿੱਤਾ ਹੈ। ਸੁਰਜੀਤ ਸਿੰਘ ਰੱਖੜਾ ਅਤੇ ਪਰਮਿੰਦਰ ਢੀਂਡਸਾ ਨੇ ਵੀ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਸੁਖਬੀਰ ਵਿਰੁੱਧ ਦੁਬਾਰਾ ਕਾਰਵਾਈ ਕਰਨ ਦੀ ਬੇਨਤੀ ਕੀਤੀ। ਇਸ ਦੇ ਨਾਲ ਹੀ ਬੀਤੇ ਸਮੇਂ ਦੇ ਵਿੱਚ ਇਸ ਪ੍ਰੈਸ ਕਾਨਫਰੰਸ ਦਿੱਤੇ ਗਏ ਬਿਆਨ ਤੇ ਉਹਨਾਂ ਨੇ ਕਿਹਾ ਕਿ ਸਾਰੇ ਹੀ ਹਰਪ੍ਰੀਤ ਸਿੰਘ ਦੇ ਨਾਲ ਖੜੇ ਹੋਏ ਹਨ। ਬਾਦਲ ਦਲ ਅਤੇ ਐਸਜੀਪੀਸੀ ਤਖਤ ਦੇ ਜਥੇਦਾਰ ਦੀ ਜਾਂਚ ਕਿਵੇਂ ਕਰ ਸਕਦੇ ਹਨ? Aone punjabi tv ਲਈ ਪਟਿਆਲਾ ਤੋਂ ਅਮਰੀਸ਼ ਗਰਗ ਦੀ ਖਾਸ ਰਿਪੋਰਟ।
ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਵਗਿਆ ਹੋ ਰਹੀ ਆ ਔਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਬੜੇ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਦਿੱਤੇ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਦੋਸ਼ ਮੁਕਤ ਕਰਾਰ ਦਿੱਤਾ। ਉਹਨਾਂ ਨੇ ਸਪਸ਼ਟ ਰੂਪ ਵਿੱਚ ਕਿਹਾ ਕਿ ਜਿਹੜਾ ਜਦੋਂ ਜਥੇਦਾਰ ਸਾਹਿਬ ਨੇ ਪੰਜ ਸਿੰਘ ਸਾਹਿਬਾਨ, ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਸਾਰੀਆਂ ਗੱਲਾਂ ਸਪਸ਼ਟ ਕਰਤੀਆਂ, ਉਹ ਤੋਂ ਬਾਅਦ ਤਾਂ ਫਿਰ ਕੋਈ ਗੁਨਾਹ ਰਹਿ ਨਹੀਂ ਜਾਂਦਾ, ਫਿਰ ਕੋਈ ਗਲਤੀ ਰਹਿ ਨਹੀਂ ਜਾਂਦੀ। ਤੇ ਮਤਲਬ ਉਹਨਾਂ ਨੇ ਸਪਸ਼ਟ ਰੂਪ ਵਿੱਚ ਉਹਨਾਂ ਨੂੰ ਦੋਸ਼ ਮੁਕਤ ਕਰਾਰ ਦਿੱਤਾ ਗਿਆਨੀ ਰਘਬੀਰ ਸਿੰਘ ਹੋਰਾਂ ਨੇ। ਪਰ ਇਹਦੇ ਬਾਵਜੂਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਣਾਈ ਕਮੇਟੀ ਮਤਲਬ ਡੂੰਘਾਈ ਵਿੱਚ ਉਹਨਾਂ ਵਿਰੁੱਧ ਜਾਂਚ ਕਰ ਰਹੀ ਆ, ਜਿਹਦਾ ਜ਼ਿਕਰ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਪ੍ਰੈਸ ਦੇ ਸਾਹਮਣੇ ਕੀਤਾ। ਸੋ ਮਤਲਬ ਕਹਿਣ ਤੋਂ ਇਹ ਆ ਸਾਡਾ ਕਿ ਇਹ ਜਥੇਦਾਰ ਸਾਹਿਬ ਦੇ ਹੁਕਮ ਦੀ ਜਾਂ ਉਹਨਾਂ ਦੇ ਜਿਹੜਾ ਆਦੇਸ਼ ਸੀ ਉਹਦੀ ਅਵਗਿਆ, ਉਹ ਮਤਲਬ ਇਹਦੇ ਨਾਲ ਜਥੇਦਾਰ ਸਾਹਿਬ ਦੇ ਰੁਤਬੇ 'ਤੇ ਵੀ ਠੇਸ ਪਹੁੰਚਦੀ ਆ, ਸ੍ਰੀ ਅਕਾਲ ਤਖਤ ਸਾਹਿਬ ਦੇ ਵਕਾਰ 'ਤੇ ਵੀ ਸਵਾਲ ਖੜ੍ਹਾ ਹੁੰਦਾ। ਸੋ ਇਸ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਜਥੇਦਾਰ ਸਾਹਿਬ ਵੱਲੋਂ ਨੂੰ ਇਸ ਗੱਲ ਦਾ ਨੋਟਿਸ ਲੈਣਾ ਬਣਦਾ। ਦੂਜੀ ਗੱਲ, 7 ਮੈਂਬਰੀ ਕਮੇਟੀ ਬਾਰੇ ਜਥੇਦਾਰ ਸਾਹਿਬ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ 'ਤੇ 2 ਦਸੰਬਰ ਨੂੰ ਬੜੇ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਸੀ ਕਿ 6 ਮਹੀਨੇ ਦੇ ਅੰਦਰ ਅੰਦਰ ਇਹ ਜਿਹੜੀ ਕਮੇਟੀ ਆ ਇਨਰੋਲਮੈਂਟ ਕਰੇਗੀ ਅਕਾਲੀ ਵਰਕਰਾਂ ਦੀ, ਜਿਹੜੇ ਅਕਾਲੀ ਸੋਚ ਨਾਲ ਖੜਨਗੇ, ਅਕਾਲੀ ਸਿਧਾਂਤ ਨਾਲ ਖੜਨਗੇ, ਜਿਨ੍ਹਾਂ ਦਾ ਪਿਛੋਕੜ ਅਕਾਲੀ ਹੋਏਗਾ ਜਾਂ ਅਕਾਲੀ ਦਲ ਦੀਆਂ ਨੀਤੀਆਂ 'ਤੇ ਚੱਲਣ ਦਾ ਵਾਅਦਾ ਕਰਨਗੇ, ਉਹਦੀ ਨਿਗਰਾਨੀ ਹੇਠ 7 ਮੈਂਬਰੀ ਕਮੇਟੀ ਦੀ ਹੇਠ ਉਹ ਭਰਤੀ ਕੀਤੀ ਜਾਏਗੀ। ਪਰ ਅਫਸੋਸ ਇਸ ਗੱਲ ਦਾ ਕਿ ਉਹ ਉਸ ਆਦੇਸ਼ ਦੀ ਪਾਲਣਾ ਨਾ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰਾਂ ਨੇ ਆਪਣੀ ਮਨਮਰਜ਼ੀ ਦੀਆਂ ਕਮੇਟੀਆਂ ਬਣਾਤੀਆਂ, ਮਨਮਰਜ਼ੀ ਦੇ ਅਬਜ਼ਰਵਰ ਬਣਾਤੇ, ਮਨਮਰਜ਼ੀ ਦੀਆਂ ਡਿਊਟੀਆਂ ਲਾਤੀਆਂ ਅਤੇ ਇਹਦੇ ਨਾਲ ਜਾਣੀ ਜਥੇਦਾਰ ਸਾਹਿਬ ਵੱਲੋਂ ਬਣਾਈ ਕਮੇਟੀ ਜਿਹੜੀ 7 ਮੈਂਬਰੀ ਉਹ ਬਿਲਕੁਲ ਅਣਗੌਲਿਆਂ ਕਰਤੀ।
ਸੋ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਕਿ 7 ਮੈਂਬਰੀ ਕਮੇਟੀ ਕਾਇਮ ਆ, 7 ਮੈਂਬਰੀ ਕਮੇਟੀ ਦੀ ਨਿਗਰਾਨੀ ਹੇਠ ਹੀ ਭਰਤੀ ਹੋਏਗੀ, ਪਰ ਇਹਦੇ ਬਾਵਜੂਦ ਭਰਤੀ ਜਾਰੀ ਰੱਖੀ ਆ। ਸੋ ਸਾਡਾ ਕਹਿਣਾ ਇਹ ਆ ਕਿ ਇਹਦੇ ਨਾਲ ਇੱਕ 7 ਮੈਂਬਰੀ ਕਮੇਟੀ ਦੇ ਮਾਨਯੋਗ ਮੈਂਬਰਾਂ ਅੱਗੇ ਵੀ ਧਰਮ ਸੰਕਟ ਖੜ੍ਹਾ ਕਰਤਾ ਕਿ ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੇ ਕੰਮ ਕਰਨ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰਾਂ ਦੇ ਕਹੇ ਤੇ ਕੰਮ ਕਰਨ। ਜਿਹੜੇ ਅਕਾਲੀ ਵਰਕਰ ਨੇ ਉਹ ਵੀ ਧਰਮ ਸੰਕਟ ਵਿੱਚ ਪਾਤੇ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ ਬਣੀ 7 ਮੈਂਬਰੀ ਕਮੇਟੀ ਰਾਹੀਂ ਭਰਤੀ ਮੈਂਬਰਸ਼ਿਪ ਕਰਨ ਜਾਂ ਕੁਛ ਲੀਡਰਾਂ ਵੱਲੋਂ ਬਣਾਈ ਮਨਮਰਜ਼ੀ ਦੀ ਕਮੇਟੀ ਰਾਹੀਂ ਆਪਣੀ ਮੈਂਬਰਸ਼ਿਪ ਕਰਨ। ਸੋ ਇਸ ਲਈ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਜ਼ਰੂਰ ਬੇਨਤੀ ਕਰਦੇ ਹਾਂ ਕਿ ਉਹ ਜਿਹੜੀ ਬਾਰ-ਬਾਰ ਇਹਨਾਂ ਹੁਕਮਾਂ ਦੀ ਅਵਗਿਆ ਹੋ ਰਹੀ ਆ, ਬਲਕਿ ਇੱਕ ਅਵਗਿਆ ਹੋਈ ਮੇਲਾ ਮਾਘੀ ਤੇ ਜਥੇਦਾਰ ਸਾਹਿਬ ਦੇ ਹੁਕਮਨਾਮੇ ਦੇ ਵਿਰੁੱਧ ਮਤਲਬ ਹੱਥ ਖੜ੍ਹੇ ਕਰਕੇ ਜਨਤਕ ਤੌਰ ਤੇ ਮਤਲਬ ਦਬਾਅ ਪਾਇਆ ਗਿਆ, ਉਹਦਾ ਵੀ ਨੋਟਿਸ ਨਹੀਂ ਲਿਆ ਗਿਆ। ਸੋ ਸਾਡਾ ਕਹਿਣਾ ਇਹ ਆ ਕਿ ਬਾਰ-ਬਾਰ ਜਿਹੜੀ ਜਥੇਦਾਰ ਸਾਹਿਬ ਦੇ ਹੁਕਮਾਂ ਦੀ ਅਵਗਿਆ ਹੋ ਰਹੀ ਆ, ਉਹ ਨਹੀਂ ਹੋਣੀ ਚਾਹੀਦੀ।